ਪਿਆਰੇ ਬੱਚਿਓ, ਆਓ ਕਨੌੜਾ ਮਾਤਰਾ ਵਾਲੇ ਸ਼ਬਦਾਂ ਨੂੰ ਪੜ੍ਹਨ ਦਾ ਅਭਿਆਸ ਕਰੀਏ। ਆਓ ਕਨੌੜਾ ਮਾਤਰਾ ਦੀ muharni ਬੋਲਦੇ ਹਾਂ। ਸੌ, ਹੌ, ਕੌ, ਖੌ, ਗੌ, ਘੌ, ਚੌ, ਛੌ, ਜੌ, ਝੌ, ਟੌ, ਠੌ, ਡੌ, ਢੌ, ਤੌ, ਧੌ, ਨੌ, ਪੌ। ਆਓ ਸ਼ਬਦ ਬੋਲਦੇ ਹਾਂ। ਪੌ ੜੀ ਪੌੜੀ, ਫੌ ਜੀ ਫੌਜੀ, ਟੌ ਫੀ ਟੌਫੀ, ਪੌ ਦਾ ਪੌਦਾ, ਔ ਰ ਤ ਔਰਤ, ਹ ਥੌ ੜੀ ਹਥੌੜੀ, ਚੌ ਲ ਚੌਲ, ਕੌ ਣ ਕੌਣ, ਧੌ ਣ ਧੌਣ, ਮੌ ਜ ਮੌਜ, ਫੌ ਜ ਫੌਜ, ਦੌ ੜ ਦੌੜ, ਪੌ ਦਾ ਪੌਦਾ, ਔ ਖਾ ਔਖਾ, ਸੌ ਖਾ ਸੌਖਾ, ਮੌ ਕਾ ਮੌਕਾ, ਚੌ ੜਾ ਚੌੜਾ, ਸੌ ਦਾ ਸੌਦਾ, ਫੌ ਜੀ ਫੌਜੀ, ਪੌ ੜੀ ਪੌੜੀ, ਟੌ ਫੀ ਟੌਫੀ, ਕੌ ਲੀ ਕੌਲੀ, ਕੌ ੜੀ ਕੌੜੀ, ਕੌ ਫੀ ਕੌਫੀ। ਔ ਰ ਤ ਔਰਤ, ਨੌ ਕ ਰ ਨੌਕਰ, ਮੌ ਸ ਮ ਮੌਸਮ। ਚੌ ਰ ਸ ਚੌਰਸ। ਰੌ ਣ ਕ ਰੌਣਕ। ਦੌ ਲ ਤ ਦੌਲਤ। ਜੌ ਹ ਰੀ ਜੌਹਰੀ। ਚੌ ਧ ਰੀ ਚੌਧਰੀ। ਪੌ ਸ਼ਾਕ ਪੋਸ਼ਾਕ। ਔ ਜ਼ਾਰ ਔਜ਼ਾਰ। ਦੌ ੜਾਕ ਦੌੜਾਕ। ਤੌ ਲੀ ਆ ਤੌਲੀਆ। ਪ ਕੌ ੜਾ ਪਕੌੜਾ। ਹ ਥੌ ੜਾ ਹਥੌੜਾ। ਕ ਚੌ ਰੀ ਕਚੌਰੀ। ਲਾ ਹੌ ਰ ਲਾਹੌਰ। ਭ ਗੌ ੜਾ ਭਗੌੜਾ। ਖਿ ਡੌਣਾ ਖਿਡੌਣਾ। ਪ ਸ ਤੌ ਲ ਪਸਤੌਲ। ਚ ਮ ਕੌ ਰ ਚਮਕੌਰ। ਹੌ ਲ ਦਾਰ ਹੌਲਦਾਰ। ਨੌ ਜ ਵਾਨ ਨੌਜਵਾਨ। ਮ ਖੌ ਲੀ ਆ ਮਖੌਲੀਆ। ਚੌਕੀਦਾਰ ਚੌਕੀਦਾਰ। ਆਓ ਕਨੌੜਾ ਮਾਤਰਾ ਵਾਲੇ ਵਾਕਾਂ ਨੂੰ ਪੜ੍ਹਨ ਦਾ ਅਭਿਆਸ ਕਰਦੇ ਹਾਂ। ਪੌ ਦੇ ਪੌਦੇ। ਲਾ ਪੌਦੇ ਲਾ। ਕ ਚੌ ਰੀ ਕਚੌਰੀ। ਸ ਵਾ ਦ ਸਵਾਦ ਹੈ। ਕਚੌਰੀ ਸਵਾਦ ਹੈ। ਸੌ ਰ ਵ ਸੌਰਵ। ਹ ਥੌ ੜਾ ਹਥੌੜਾ। ਲ ਆ ਲਿਆ। ਸੌਰਵ ਹਥੌੜਾ ਲਿਆ। ਹੌ ਲੀ ਹੌਲੀ। ਹੌ ਲੀ ਹੌਲੀ। ਤੁ ਰ ਤੁਰ। ਹੌਲੀ ਹੌਲੀ ਤੁਰ। ਗੌ ਰੀ ਗੌਰੀ। ਖਿਡੌਣੇ ਖਿਡੌਣੇ। ਲੈ ਕੇ ਦੌੜੀ ਦੌੜੀ। ਗੌਰੀ ਖਿਡੌਣੇ ਲੈ ਕੇ ਦੌੜੀ।
ਪ ਕੌ ੜੇ ਪਕੌੜੇ। ਕੌਣ ਕੌਣ, ਕੌਣ ਕੌਣ। ਖਾਵੇਗਾ ਖਾਵੇਗਾ। ਪਕੌੜੇ ਕੌਣ ਕੌਣ ਖਾਵੇਗਾ। ਗੌ ਰ ਵ ਗੌਰਵ। ਦੌੜ ਦੌੜ। ਕੇ ਪੌੜੀ ਪੌੜੀ। ਲਿਆ ਲਿਆ। ਗੌਰਵ ਦੌੜ ਕੇ ਪੌੜੀ ਲਿਆ। ਚੌਕੀਦਾਰ ਚੌਕੀਦਾਰ। ਚੌਰਸਤੇ ਚੁਰਸਤੇ। ਵਿੱਚ ਵਿੱਚ। ਬੈਠਾ ਬੈਠਾ ਹੈ। ਚੌਕੀਦਾਰ ਚੁਰਸਤੇ ਵਿੱਚ ਬੈਠਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।